ਨਥਾਣਾ ਵਿਖੇ ਇੱਕ ਔਰਤ ਤੇ ਕਥਿਤ ਤੇਜ਼ਾਬ ਪਾਉਣ ਦੀ ਘਟਨਾ ਆਈ ਸਾਹਮਣੇ। ਪੀੜਤ ਕਮਿਊਨਿਟੀ ਹੈਲਥ ਸੈਂਟਰ ਨਥਾਣਾ ਵਿਖੇ ਦਾਖਲ। ਦੋਸਤੋ, ਪੰਜਾਬ ਵਿੱਚ ਅਕਸਰ ਹੀ ਤੁਸੀਂ ਕੁਝ ਅਣਹੋਣੀਆਂ ਘਟਨਾਵਾਂ ਦੇਖਦੇ ਰਹਿੰਦੇ ਹੋ। ਤੇਜ਼ਾਬ ਪਾਉਣ ਦੀਆਂ ਪਹਿਲਾਂ ਵੀ ਘਟਨਾਵਾਂ ਘਟ ਚੁੱਕੀਆਂ। ਅੱਜ ਦੀ ਘਟਨਾ ਬਠਿੰਡਾ ਜ਼ਿਲ੍ਹੇ ਦੇ ਨਥਾਣਾ ਬਲਾਕ ਦੇ ਪਿੰਡ ਨਥਾਣਾ ਵਿਖੇ ਵਾਪਰੀ ਆ ਅਤੇ ਆਪਣੇ ਨਾਲ ਉਹ ਮਰੀਜ਼ ਵੀ ਹਾਜ਼ਰ ਆ, ਆਪਾਂ ਨੂੰ ਉਹ ਦੱਸਣਗੇ। ਉਸ ਤੋਂ ਪਹਿਲਾਂ ਆਪਾਂ ਉਹਨਾਂ ਦੇ ਪਰਿਵਾਰ ਨਾਲ ਵੀ ਗੱਲ ਕਰਾਂਗੇ ਵੀ ਕੌਣ, ਕਿਹਦੇ ਸ਼ੱਕ ਆ, ਉਹ ਕੌਣ ਹੋ ਸਕਦੇ ਆ, ਵੀ ਕਿਹਨੇ ਇਹੋ ਜਿਹੀ ਘਟੀਆ ਹਰਕਤ ਕੀਤੀ ਆ। ਅਤੇ ਪਹਿਲਾਂ ਆਪਾਂ ਪੇਸ਼ੈਂਟ ਨਾਲ ਗੱਲ ਕਰਦੇ ਹਾਂ।
ਨਾ ਕਿਰਨਦੀਪ ਹੈ ਜੀ।
ਕਿਰਨਦੀਪ ਕੌਰ, ਤੁਸੀਂ ਕਿੱਥੋਂ ਦੇ ਵਸਨੀਕ ਹੋ ਜੀ?
ਹਾਂਜੀ। ਹਾਂਜੀ।
ਕਿੱਥੋਂ ਦੇ ਵਸਨੀਕ ਹੋ ਤੁਸੀਂ?
ਅਸੀਂ ਇੱਥੋਂ ਦੇ ਹੀ ਹਾਂ ਜੀ, ਥਾਣੇ ਦੇ।
ਨਥਾਣੇ ਦੇ।
ਹਾਂਜੀ।
ਅਤੇ ਤੁਹਾਡੇ 'ਤੇ ਜਿੱਥੋਂ ਤੱਕ ਅਸੀਂ ਸੁਣਿਆ ਵੀ ਤੁਹਾਡੇ 'ਤੇ ਤੇਜ਼ਾਬ ਪਾਇਆ ਗਿਆ, ਇਹ ਕਿਹਨੇ ਪਾਇਆ?
ਹਾਂਜੀ ਹਾਂਜੀ। ਜੀ ਮੈਂ ਨਾ ਬੱਚੇ ਨੂੰ ਲੈ ਕੇ ਆਏ ਸਕੂਲੋਂ, ਆਹ ਬੱਚਾ ਖੜਾ ਕੋਲੇ, ਇਹ ਬੱਚੇ ਨੂੰ ਲੈ ਕੇ ਆਏ ਹਾਂ ਅਸੀਂ ਨਾਲ ਇਹਨੂੰ। ਇਹ ਬੱਚੇ ਨੂੰ ਮੈਂ ਲੈ ਕੇ ਆਈ, ਇਹ ਬੱਚਾ ਕਹਿੰਦਾ ਮਾਮੀ ਮੈਨੂੰ ਸਕੂਲੋਂ ਲੈ ਚੱਲ, ਮੈਂ ਲੈ ਆਈ ਉੱਥੋਂ। ਅਸੀਂ ਤੁਰੇ ਆਉਂਦੇ ਸੀ, ਤਿੰਨ ਜਾਣੇ ਸੀਗੇ। ਮੈਂ ਇਹਨੂੰ ਮੂਹਰੇ ਕਰ, ਇਹ ਮੂਹਰੇ ਨਿਕਲ ਗਿਆ ਤੇ ਮੈਂ ਪਿੱਛੇ ਬੈਕ ਮੋੜਨ ਲੱਗੀ, ਤਿੰਨ ਜਾਣੇ ਸੀ ਤੇ ਮੂੰਹ ਤੇ ਪਾ ਕੇ ਭੱਜ ਗਏ ਮੇਰੇ। ਆ ਬੱਚਾ ਵੀ ਇਸ ਗੱਲ ਦਾ ਉਹ ਹੈਗਾ।
ਅਤੇ ਕੋਈ ਪਹਿਚਾਣ ਹੈਗੀ ਤੁਹਾਨੂੰ ਉਹਨਾਂ ਦੀ?
ਐਸੇ ਸਾਡੇ ਘਰ ਕੋਲ ਕੋਈ ਹੋਰ ਕਰਦੇ ਹੁੰਦੇ, ਪਾਣੀ ਪੂਣੀ ਮੰਗ ਲੈਂਦੇ ਸਾਤੋਂ, ਚੱਲ ਪਾਣੀ ਫੜਾਂਦੇ। ਕਈ ਵਾਰੀ ਉਹਨਾਂ ਦੇ ਫੋਨ ਤੋਂ ਫੋਨ ਲਾ ਲਿਆ ਸੀ ਅਸੀਂ, ਤੇ ਉਹ ਤਾਂ ਸਾਡੇ ਮਗਰ ਹੀ ਪੈ ਗਿਆ, ਕਿਤੇ ਮੰਮੀ ਨੂੰ ਧਮਕੀਆਂ ਦਿੰਦਾ, ਕਿਤੇ ਮੈਨੂੰ, ਕਿਤੇ ਮੇਰੇ ਘਰਾਂ ਵਾਲੇ ਨੂੰ, ਸਾਰਿਆਂ ਨੂੰ ਧਮਕੀਆਂ ਦਿੰਦਾ, ਕਹਿੰਦਾ ਤੇਜ਼ਾਬ ਪਾਊਂਗਾ ਤੁਹਾਡੇ ਤੇ ਮੈਂ।
ਅਤੇ ਇਸ ਤੋਂ ਪਹਿਲਾਂ ਤੁਸੀਂ ਕੋਈ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੋਵੇ?
ਨਾ ਜੀ, ਕੁਛ ਨਹੀਂ ਕੀਤਾ ਜੀ ਹਜੇ।
ਅਤੇ ਤੁਹਾਨੂੰ ਯਾਨੀ ਕਿ ਇੱਕਦਮ ਹੀ ਉਹਨਾਂ ਨੇ ਤੁਹਾਡੇ 'ਤੇ ਅਟੈਕ ਕਰ ਗਏ ਇਹ।
ਹਾਂ ਹਾਂ, ਇੱਕਦਮ ਹੀ ਕੀਤਾ ਜੀ ਬਾਈ।
ਇਹ ਤੁਹਾਡੇ ਨਾਲ ਇਹ ਘਟਨਾ ਕਦੋਂ ਕੁ ਦੀ ਵਾਪਰੀ ਆ?
ਇਹ ਹੋ ਗਿਆ ਬਾਰਾਂ ਕੁ ਵਜੇ ਦੀ ਗੱਲ ਹੈ ਜੀ।
ਅੱਛਾ, ਯਾਨੀ ਕਿ ਤਿੰਨ ਘੰਟੇ ਹੋ ਚੱਲੇ ਆ।
ਹਾਂਜੀ ਹਾਂਜੀ।
ਇਨਸਾਫ ਮਿਲਣਾ ਚਾਹੀਦਾ ਜੀ ਇਹਨਾਂ ਨੂੰ, ਬਾਕੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਜਿਨ੍ਹਾਂ ਨੇ ਇੰਨਾ ਘਟੀਆ ਕੰਮ ਕੀਤਾ, ਤੇਜ਼ਾਬ ਪਾਇਆ ਉੱਪਰ, ਵੀ ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ ਜੀ ਬੰਦਿਆਂ ਨੂੰ।
ਤੁਸੀਂ ਆਪਣਾ ਨਾਮ ਦੱਸ ਦਿਓ ਬਾਈ ਜੀ ਨਾਲੇ ਤੁਸੀਂ, ਅਤੇ ਤੁਹਾਡੇ ਪੀੜਤ ਕੀ ਲੱਗਦੇ ਆ ਜੀ?
ਮੇਰਾ ਨਾਮ ਸੁਖਬੀਰ ਸਿੰਘ ਹੈ ਜੀ। ਇਹ ਨੂੰਹ ਹੀ ਲੱਗਦੇ ਜੀ ਆਪਣੀ ਘਰਾਂ 'ਚੋਂ ਜੀ।
ਠੀਕ ਹੈ। ਅਤੇ ਬਾ ਹਾਂ ਬਾਈ ਜੀ, ਤੁਹਾਡਾ ਨਾਂ ਕੀ ਹੈ, ਤੁਸੀਂ ਕੀ ਮੰਗ ਚਾਹੁੰਦੇ ਹੋ?
ਅਸੀਂ ਵੀ ਇਹੀ ਮੰਗ ਚਾਹੁੰਦੇ ਹਾਂ ਜੀ, ਜੋ ਇਹਨਾਂ ਨਾਲ ਘ ਘਟਨਾ ਵਾਪਰੀ ਆ ਵੀ ਉਹਨਾਂ ਨੂੰ ਸ- ਸਜ਼ਾ ਹੋਣੀ ਚਾਹੀਦੀ ਆ, ਵੀ ਵੱਧ ਤੋਂ ਵੱਧ ਆਹ ਘਟਨਾ ਹੋਰ ਕਿਤੇ ਨਾ ਵਾਪਰੀ ਜਾਵੇ ਜੀ।
ਇਹ ਬਾਈ ਜੀ ਤੁਹਾਡੇ ਕੀ ਲੱਗਦੇ, ਕੀ ਰਿਸ਼ਤੇਦਾਰੀ ਤੁਹਾਡੀ ਉਹਨਾਂ ਨਾਲ?
ਮੇਰੀ ਵਾਈਫ ਹੈ ਜੀ।
ਕੀ ਘਟਨਾ ਵਾਪਰੀ ਅੱਜ?
ਘਟਨਾ ਸੁਬਾਹ ਮੈਂ ਤਾਂ ਡਿਊਟੀ ਜਾ ਵੜਦਾ ਹੁੰਦਾ ਸੀ। ਸੁਬਾਹ ਮੈਂ ਡਿਊਟੀ ਆਉਣ ਤੋਂ ਬਾਅਦ ਮੈਂ ਨਾ ਬੱਚੇ ਛੱਡ ਕੇ ਸਕੂਲ ਵਾਲੇ, ਉਸ ਤੋਂ ਬਾਅਦ ਇਹਨਾਂ ਦਾ ਫੋਨ ਆਇਆ ਵੀ ਐਂ ਕਰਕੇ ਮੈਨੂੰ ਬੰਦਾ ਧਮਕੀਆਂ ਦੇ ਗਿਆ ਜੀ ਆ ਕੇ ਵੀ ਮੈਂ ਤੇਜ਼ਾਬ ਪਾ ਕੇ ਜਾਊਂ ਤੁਹਾਡੇ 'ਤੇ ਆ ਕੇ ਅੱਜ ਮੈਂ ਵੀ ਤੈਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਛੱਡਦਾ ਗਾ। ਬਸ ਇਹੀ ਗੱਲ ਹੋਈ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਫੋਨ ਕੀਤਾ ਜੀ, ਮੰਮੀ ਨਾਲ ਇਹ ਜਾ ਵੜੇ ਉੱਥੇ ਸਕੂਲ ਦੇ ਵਿੱਚ।
ਹੂੰ
ਉਸ ਤੋਂ ਬਾਅਦ ਮੰਮੀ ਤੋਂ ਦਵਾਈ ਲੈਣ ਚੱਲ ਗਏ, ਮੈਂ ਇਹਨਾਂ ਨੂੰ ਘਰੇ ਛੱਡ ਕੇ ਛੁੱਟੀ ਟਾਈਮ ਤੋਂ ਬਾਅਦ ਜੀ, ਹਾਫ ਟਾਈਮ ਤੋਂ ਬਾਅਦ।
ਹੂੰ
ਉਸ ਤੋਂ ਬਾਅਦ ਆਹ ਕੰਮ ਹੋ ਗਿਆ ਤੇ ਉਸ ਤੋਂ ਬਾਅਦ ਮੁੜ ਕੇ ਮੇਰੇ ਦੋਸਤ ਨੇ ਫੋਨ ਕੀਤਾ ਜੀ ਮੈਨੂੰ ਵੀ ਐਂ ਕਰਕੇ ਆਹ ਗੱਲ ਹੋ ਗਈ।
ਇਸ ਘਟਨਾ ਦੀ ਅਸਲ ਸੱਚਾਈ ਦਾ ਸੱਚ ਭਵਿੱਖ ਦੇ ਗਰਭ ਵਿੱਚ ਹੈ। Bureau report, Ram Singh Kalyan, Nathana.